ਦੇਖੋ, ਮੈਂ ਤਾਂ ਸੱਚੀ ਗੱਲ ਦੱਸਾਂ, ਕਿਉਂ? ਕਿਉਂਕਿ ਮੈਂ ਆਪ ਇੱਕ ਸਵਾ ਸਾਲ ਐਜ਼ ਏ ਮੈਂਬਰ ਪਾਰਲੀਮੈਂਟ ਹੋਣ ਨਾਤੇ,
ਅਲਖ ਸਿੱਖਿਆ ਦਾ ਜਗੇ।
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ, ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਇਹ ਦਰਦ ਮੈਨੂੰ ਪਤਾ ਹੈ। ਸਵਾ ਸਾਲ ਅਸੀਂ ਫੁੱਟਪਾਥ ਤੇ ਪਏ ਰਹੇ ਹਾਂ। ਸਵਾ ਸਾਲ ਅਸੀਂ ਫੁੱਟਪਾਥ ਤੇ, ਰਾਤ ਨੂੰ ਇਹ ਨਹੀਂ ਪਤਾ ਹੁੰਦਾ ਸੀ ਉਦੋਂ ਕਦ ਕੋਵਿਡ ਹੋ ਜਾਣਾ, ਇਹ ਨਹੀਂ ਪਤਾ ਹੁੰਦਾ ਸੀ ਉੱਥੇ ਕਦੋਂ ਕਿਸੇ ਨੇ ਸੱਪ ਨੇ ਆ ਕੇ ਡੰਗ ਮਾਰ ਜਾਣਾ, ਰਾਤ ਨੂੰ ਕਿਸ ਤਰੀਕੇ ਨਾਲ ਉੱਥੇ ਹਾਲਾਤ ਸੀ, ਕਦੇ ਆ ਕੇ ਦਿੱਲੀ ਪੁਲਿਸ ਟੈਂਟ ਲਾ ਜਾਂਦੀ ਸੀ। ਪਰ ਅਸੀਂ ਸਵਾ ਸਾਲ ਇੱਕ ਵਾਅਦਾ ਕੀਤਾ ਸੀ ਵੀ ਜਿੰਨਾ ਚਿਰ ਕਿਸਾਨ ਬੈਠੇ ਆ ਉਦੋਂ ਅਗਲੇ ਦਿਨ ਤੱਕ ਉੱਠਾਂਗੇ ਨਹੀਂ, ਉੱਠਾਂਗੇ ਨਹੀਂ। ਇਹੀ ਸਾਜ਼ਿਸ਼ ਨਾਲ ਅਸੀਂ ਬੈਠੇ ਸੀ ਜਦੋਂ ਮੇਰੇ ਤੇ ਇਹਨਾਂ ਨੇ ਜਿਹੜੇ ਸ਼ਰਾਰਤਾਂ ਕਰਦੇ ਆ, ਜਿਨ੍ਹਾਂ ਨੇ ਕੱਲ੍ਹ ਕੀਤੀ ਆ, ਉਹਨਾਂ ਨੇ ਸ਼ਰਾਰਤ ਕਰਦੇ ਹੀ ਮੈਨੂੰ ਮਾਰਨ ਦਾ ਹਮਲਾ ਕੀਤਾ। ਤੁਹਾਨੂੰ ਯਾਦ ਹੋਊਗਾ ਉਹ ਸੀਨ ਵੀ ਕਿਸ ਤਰੀਕੇ ਨਾਲ ਮੈਨੂੰ ਆ ਕੇ, ਉਹ ਤਾਂ ਰੱਬ ਦੀ ਕਿਰਪਾ ਸੀ ਜਾਂ ਸਰਦਾਰ ਬੇਅੰਤ ਸਿੰਘ ਦਾ ਆਸ਼ੀਰਵਾਦ ਸੀ ਜਿਹਦੇ ਕਰਕੇ ਮੈਂ ਬਚ ਗਿਆ। ਅਸੀਂ ਪਰ ਫੇਰ ਦੂਜੇ ਦਿਨ ਜਾ ਕੇ ਉਸੇ ਧਰਨੇ ਤੇ ਬੈਠੇ ਰਹੇ। ਪਾਰਲੀਮੈਂਟ ਸਭ ਤੋਂ ਪਹਿਲਾਂ ਮੈਂ ਬੋਲਿਆ ਸੀ 17/10, ਅੱਜ ਵੀ ਮੈਨੂੰ ਯਾਦ ਆ, 17/10/2020 ਨੂੰ। ਇਸ ਵਾਰ ਵੀ ਮੈਂ ਪਹਿਲਾਂ ਬੋਲਿਆ ਆ ਹੁਣ ਸੈਸ਼ਨ 'ਚ ਵੀ ਜਾਗ ਜੋ, ਜਾਗ ਜੋ, ਨਾ ਕਿਸਾਨ ਨੂੰ ਤੰਗ ਕਰੋ, ਪਰ ਕੋਈ ਅਸਰ ਨਹੀਂ। ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਸਾਰੀ ਪਾਰਟੀ ਵੱਲੋਂ ਸਾਡਾ ਜਿਹੜਾ ਨੌਜਵਾਨ ਬਠਿੰਡੇ ਦਾ, ਮੈਂ ਹੁਣੀ ਆ ਫੋਟੋ ਦੇਖ ਰਿਹਾ ਸੀ ਉਹਦੀ, ਦੇਖ ਕੇ ਵੀ ਕਿਸ ਤਰੀਕੇ ਨਾਲ ਉਹ ਨੌਜਵਾਨ ਜਿਹੜਾ ਉਹ ਮਾਰਿਆ ਗਿਆ ਏ ਤੇ ਕੀ ਉਹਦੇ ਬਾਪ ਦੇ ਹਾਲਾਤ ਸੀ। 22 ਸਾਲ ਦੀ ਉਮਰ ਦਾ, 22 ਸਾਲ ਦੀ ਉਮਰ ਦਾ ਉਹ ਨੌਜਵਾਨ ਆ। ਤੇ ਇਸ ਕਰਕੇ ਅੱਜ ਦੋ ਭੈਣਾਂ ਦਾ ਭਰਾ, ਮਾਂ ਉਹਦੀ ਹੈ ਨਹੀਂ, ਦਾਦੀ ਨੇ ਉਹਨੂੰ ਪਾਲਿਆ ਸ਼ੁਭਕਰਨ ਨੂੰ। ਸ਼ੁਭਕਰਨ, ਸ਼ੁਭ ਤੇ ਕਰਨ, ਨਾਂ ਦੇਖੋ ਕਿਸ ਤਰੀਕੇ ਨਾਲ ਉਹ ਮਾਂ-ਬਾਪ ਨੇ ਉਹ ਦਾਦੀ ਨੇ ਰੱਖਿਆ। ਅੱਜ ਉਹ ਕਿਰਨ ਸੀ ਜਿਹੜੀ ਉਸ ਪਰਿਵਾਰ ਦੀ, ਉਹ ਇਹ ਦਰਿੰਦਿਆਂ ਨੇ ਉਹਦੀ ਕਿਰਨ ਖੋਹ ਲਈ।
ਉਹ ਕਿਰਨ ਦੁਬਾਰਾ ਨਹੀਂ ਆਉਣੀ, ਚਾਹੇ ਉਹਨੂੰ 20 ਲੱਖ ਦੇ ਦੇਣ, 25 ਲੱਖ ਦੇ ਦੇਣ। ਭੈਣਾਂ ਛੋਟੀਆਂ ਏ, ਇਹ ਕੀ ਦੇ ਸਕਦੀਆਂ ਸਰਕਾਰਾਂ? ਯਤੀਮ ਸਰਕਾਰਾਂ ਨੇ, ਇਹ ਕੀ ਦੇ ਸਕਦੀਆਂ? ਇਹ ਜ਼ਿੰਦਗੀ ਦੇ ਸਕਦੀਆਂ? ਮੈਂ ਅੱਜ ਇਹ ਗੱਲ ਕਹਿਣਾ ਚਾਹੁੰਦਾ, ਅਸੀਂ ਵੀ ਸਰਕਾਰਾਂ 'ਚ ਰਹੇ ਹਾਂ, ਸਰਕਾਰਾਂ ਚਲਾਈਆਂ ਏ। ਚਾਹੇ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਮੈਨੂੰ ਯਾਦ ਆ ਜਾਂਦੇ ਆ, ਕੋਈ ਉਹਨਾਂ ਨੂੰ ਚੰਗਾ ਸਮਝੇ, ਕੋਈ ਮਾੜਾ ਸਮਝੇ। ਪਾਕਿਸਤਾਨ ਤੋਂ ਵੀ ਜੇ ਕੋਈ ਆਉਂਦਾ ਸੀ ਸਾਡੇ ਪੰਜਾਬ ਵੱਲ ਅੱਖ ਕੌੜੀ ਕਰਨ, ਤੁਹਾਨੂੰ ਯਾਦ ਆ ਉਹ ਦਿਨ, ਉਹਦੀਆਂ ਅੱਖਾਂ ਕੱਢ ਲੈਂਦੇ ਸੀ। ਉਹਦੀ ਜੁਰਤ ਨਹੀਂ ਸੀ ਜਿਹੜੇ ਪਹਿਲਾਂ AK-47 ਉਰੇ ਚਲਾਉਂਦੇ ਫਿਰਦੇ ਸੀ ਵੀ ਉਹ ਪੰਜਾਬ 'ਚ ਕੁਝ ਕਰ ਸਕਣ। ਪਰ ਕੱਲ ਮੈਂ ਸਰਕਾਰ ਜਿਹੜੀ ਆਮ ਆਦਮੀ ਦੀ ਸਰਕਾਰ ਆ, ਮੈਂ ਚੱਡੇ ਨੂੰ ਪਹਿਲਾਂ ਕਿਹਾ ਵੀ ਆ ਚੱਡਾ ਕਿੱਥੇ ਆ ਹੁਣ ਤੂੰ, ਹੁਣ ਕਿੱਥੇ ਆ ਜਿਹੜੇ ਦਿੱਲੀਓਂ ਆ ਕੇ ਉਰੇ ਲੁੱਟਣ ਆਏ ਹੋਏ ਸੀ ਪੰਜਾਬ, ਕਿੱਥੇ ਲੁਕੇ ਹੋਏ ਹੋ ਹੁਣ? ਤੇ ਖੱਟਰ ਤੇਰੇ ਦੰਦ ਖੱਟੇ ਨਾ ਕੀਤੇ ਖੱਟਰ, ਤੂੰ ਯਾਦ ਰੱਖੀ, ਇਹ ਭੁੱਲਣ ਵਾਲੇ ਨਹੀਂ ਗੇ। ਤੂੰ ਕਿਹੜੀ ਗਲਤਫਹਿਮੀ ਚ ਓਏ? ਤੂੰ ਸਾਡੇ ਪੰਜਾਬ ਚ ਆ ਕੇ ਇਹ ਕਮਜ਼ੋਰ ਸਰਕਾਰ ਆਮ ਆਦਮੀ ਦੀ 13 ਤੋਂ ਦਿਖ ਰਿਹਾ, 13 ਤਰੀਕ ਤੋਂ ਅੰਦਰ ਅਥਰੂ ਗੈਸ ਸਿੱਟ ਰਹੇ ਆ। ਉਹ ਅਥਰੂ ਗੈਸ ਜਿਹੜੇ ਕਦੇ ਦੇਖੇ ਨਹੀਂ, ਸਾਨੂੰ ਵੀ ਪਤਾ ਫੋਰਸਿਸ 'ਚ ਕੀ ਹੁੰਦਾ ਕੀ ਨਹੀਂ ਹੁੰਦਾ। ਜਿਹੜੀ ਪੈਲਟ ਗਨ ਇਹ ਯੂਜ਼ ਕਰ ਰਹੇ ਆ, ਮੈਂ ਹੋਮ ਕਮੇਟੀ ਦਾ ਮੈਂਬਰ ਰਿਹਾ, ਉਹ ਪੈਲਟ ਗਨ ਹਜ਼ਾਰਾਂ ਲੋਕਾਂ ਦੀ ਉਹ ਅੱਖਾਂ ਅੰਨੀਆਂ ਕਰ ਚੁੱਕੀ ਸੀ ਜੰਮੂ ਕਸ਼ਮੀਰ 'ਚ। ਇਸੇ ਕਰਕੇ ਉਹਨੂੰ ਬੈਨ ਕੀਤਾ ਸੀ ਸੁਪਰੀਮ ਕੋਰਟ ਆਫ ਇੰਡੀਆ ਨੇ। ਉਦੋਂ ਬਾਅਦ ਉਹ ਸਾਰੀਆਂ ਪੈਲਟ ਗੰਨਾਂ ਜਿਹੜੀਆਂ ਉਹ central government ਨੇ, ਇਹਨਾਂ ਦੀ ਸਰਕਾਰ ਨੇ, ਬੀਜੇਪੀ ਦੇ ਨੇ, ਉਹ ਸਾਰੇ ਸੂਬਿਆਂ ਨੂੰ ਵੰਡੀਆਂ, ਸੂਬਿਆਂ ਤੋਂ ਇਲਾਵਾ ਸਾਰੀ ਪੈਰਾਮਿਲਟਰੀ ਫੋਰਸਿਸ ਨੂੰ ਵੰਡੀਆਂ ਤੇ ਓਪਨ ਪੈਰਾਮਿਲਟਰੀ ਫੋਰਸਿਸ ਨੂੰ ਵੰਡ ਕੇ ਕਿਹਾ ਵੀ ਮਾਰੋ ਲੋਕਾਂ ਦੇ, ਜਿਹੜੇ ਕਿ ਜੰਮੂ ਕਸ਼ਮੀਰ 'ਚ ਜਿੱਥੇ ਅੱਤਵਾਦ ਸੀ ਉੱਥੇ ਬੰਦ ਕਰਤੀ ਸੁਪਰੀਮ ਕੋਰਟ ਨੇ, ਤੇ ਤੁਸੀਂ ਪੰਜਾਬ ਲਈ ਰੱਖੀਆਂ ਵਰਤਣ ਲਈ, ਤੁਹਾਡੀ ਹਿੰਮਤ ਕਿਵੇਂ ਪਈ? ਇਸ ਕਰਕੇ ਭਗਵੰਤ ਮਾਨ ਸਾਹਿਬ ਤੁਸੀਂ ਵੀ ਸੁਣ ਲਓ, ਪੰਜਾਬ ਸੂਬਾ ਸ਼ੇਰ ਦੀ ਸਵਾਰੀ ਆ, ਇਹ ਮਾੜੇ ਬੰਦੇ ਦੀ ਇਹ ਪੰਜਾਬ ਦੇ ਉੱਤੇ ਸਵਾਰੀ ਨਹੀਂ ਕਰ ਸਕਦਾ। ਇਹ ਤੁਹਾਨੂੰ ਡਰਾਉਂਦੇ ਨੇ ਵੀ ਤੁਹਾਡੇ ਤੇ ਅਸੀਂ ਰਾਸ਼ਟਰਪਤੀ ਰਾਜ ਲਾ ਦਾਂਗੇ। ਉਹ ਜਾਓ, ਰਾਸ਼ਟਰਪਤੀ ਰਾਜ ਪੰਜਾਬ ਨੇ 20 ਵਾਰ ਦੇਖਿਆ ਪਹਿਲਾਂ, ਫਿਰ ਕੀ ਕਰ ਲਿਆ ਰਾਸ਼ਟਰਪਤੀ ਰਾਜ ਤੁਸੀਂ ਲਾ ਕੇ ਕੀ ਕਰ ਲਓਗੇ? ਰਾਸ਼ਟਰਪਤੀ ਰਾਜ ਅੱਗੇ ਕਦੇ ਲੱਗਿਆ ਨਹੀਂ ਪੰਜਾਬ 'ਚ, ਜਾਂ ਗਵਰਨਰ ਨਹੀਂ ਲੱਗੇ ਉਰੇ? ਇਸ ਕਰਕੇ ਮੁੱਖ ਮੰਤਰੀ ਸਾਹਿਬ ਤੁਸੀਂ ਇਹਨਾਂ ਦੇ ਨਾਲ ਮੀਟਿੰਗਾਂ 'ਚ ਬਹਿੰਦੇ ਰਹੇ ਹੋ, ਕਿਉਂ ਬਹਿੰਦੇ ਰਹੇ ਇਹਨਾਂ ਨਾਲ ਮੀਟਿੰਗਾਂ 'ਚ?
ਇਹਨਾਂ ਦਾ ਤੁਹਾਨੂੰ ਇਹ ਕਹਿਣਾ ਚਾਹੀਦਾ ਸੀ ਵੀ ਭਾਈ ਜੇ ਹੁਕਮ ਲੈ ਕੇ ਆਉਂਗੇ ਵੀ ਆਰਡਰ ਹੋ ਗਏ ਤਾਂ ਇਹਨਾਂ ਦੇ ਨਾਲ ਬੈਠੋ। ਇਹ ਯਤੀਮ ਕਰਦੇ ਕੀ ਨੇ? ਇਹ ਸਾਡੀਆਂ ਦਿੱਤੀਆਂ ਫਸਲਾਂ ਖਾ ਕੇ ਜਿਉਂਦੇ ਨੇ। ਇਹ ਪਿਊਸ਼ ਗੋਇਲ ਤੇ ਇਹ ਆ ਕੇ ਸਾਨੂੰ ਪੜ੍ਹਾਉਣਗੇ, ਇਹ ਦੱਸਣਗੇ ਸਾਨੂੰ ਪੰਜਾਬ ਬਾਰੇ ਫਸਲਾਂ ਦਾ ਕੀ, ਇਹਦਾ ਭੁੱਖੇ ਮਰਦੇ ਸੀ। ਪੰਜਾਬ ਦੀ ਫਸਲ ਨਾਲ ਇਹਨਾਂ ਦੇ ਢਿੱਡ ਭਰਦੇ ਰਹੇ ਆ, ਜਿਹੜੀ ਅੱਜ ਆ ਕੇ ਸਾਨੂੰ ਗੱਲਾਂ ਕਰਦੇ ਆ ਵੀ ਅਸੀਂ MSP ਤੁਹਾਨੂੰ ਦਵਾਂਗੇ, ਅਸੀਂ ਤੁਹਾਨੂੰ ਫਲਾਨਾ ਦਵਾਂਗੇ। ਭੁੱਲ ਗਏ ਤੁਹਾਡੇ, ਪੁੱਛ ਲਿਓ ਬਾਪ ਦਾਦਿਆਂ ਨੂੰ ਜਾ ਕੇ ਵੀ 20 ਸਾਲ ਪਹਿਲਾਂ ਤੁਹਾਡੇ ਹਾਲਾਤ ਕੀ ਸੀ। ਦਾਣਾ ਨਹੀਂ ਹੁੰਦਾ ਸੀ ਤੁਹਾਡੇ ਕਿਸੇ ਸੂਬੇ 'ਚ। ਇਹ ਪੰਜਾਬ ਸੀ ਜਿਹੜਾ ਤੁਹਾਨੂੰ ਭਰ ਭਰ ਤੁਹਾਡੇ ਢਿੱਡ ਰੱਖੇ, ਤੁਹਾਨੂੰ ਜਿਉਂਦਾ ਰੱਖਿਆ। ਅੱਜ ਤੁਸੀਂ ਉਸ ਪੰਜਾਬ ਤੇ ਗੋਲੀਆਂ ਚਲਾਉਣ ਲੱਗ ਗਏ ਹੋਏ। ਆਪਣੇ ਬਜ਼ੁਰਗਾਂ ਨੂੰ ਹੀ ਪੁੱਛ ਲਓ ਜਾ ਕੇ ਆਪਣੇ ਆਪਣੇ ਸੂਬਿਆਂ 'ਚ। ਨਾ ਵੰਗਾਰੋ ਤੁਸੀਂ, ਨਾ ਵੰਗਾਰੋ ਪੰਜਾਬ ਨੂੰ। ਤੇ ਇਸ ਵਾਰ ਮੈਂ ਮੰਨਿਆ ਪਿਛਲੀ ਵਾਰ ਕਿਸਾਨ ਦਿੱਲੀ ਗਏ, ਦਿੱਲੀ ਪਰ 20 ਵਾਰ ਅਸੀਂ ਪਹਿਲਾਂ ਝੰਡੇ ਲਹਿਰਾਏ ਆ, ਕਿਹੜੀ ਗੱਲ ਸੀ। ਪਰ ਇਸ ਵਾਰ ਕਿਸਾਨ ਨੇ ਬਿਲਕੁਲ ਸ਼ਾਂਤੀਮਈ ਕਿਸਾਨ ਨੇ ਅੱਗੇ ਵਧਣ ਦੀ ਗੱਲ ਕੀਤੀ ਤੇ ਤੁਸੀਂ ਅੰਨ੍ਹੇਵਾਹ ਆਰ ਜਿਹੜੀਆਂ ਸੈਂਟਰ ਦੀਆਂ ਫੋਰਸਾਂ ਉਹਨੂੰ ਦਾ ਜਾ ਕੇ, ਕਿਉਂਕਿ ਹਰਿਆਣੇ ਦਾ ਫਿਰ ਵੀ ਕਿਸਾਨ ਦਾ ਪੁੱਤ ਆ, ਹਰਿਆਣੇ ਦਾ ਜਿਹੜਾ ਵੀ ਆ, ਚਾਹੇ ਉਹ ਜਾਟ ਹੋਵੇ, ਚਾਹੇ ਉਹ ਕੋਈ ਵੀ ਬਰਾਦਰੀ ਦਾ ਹੋਵੇ, ਚਾਹੇ ਉਹ ਗੁੱਜਰ ਹੋਵੇ, ਚਾਹੇ ਉਹ, ਪਰ ਉਹਨਾਂ ਨੂੰ ਸਭ ਨੂੰ ਪਤਾ ਹੈ ਵੀ ਪੰਜਾਬ ਹਰਿਆਣਾ ਇੱਕ ਰਿਹਾ। ਇਸ ਕਰਕੇ ਹਰਿਆਣੇ ਦੀ ਫੋਰਸ ਮਗਰ ਕਰਕੇ ਦਿੱਲੀ ਤੋਂ ਸਪੈਸ਼ਲ ਫੋਰਸਾਂ ਜਿਹੜੀਆਂ ਉਹ ਲਾਈਆਂ ਗਈਆਂ। ਇਹ ਖੱਟਰ ਨੂੰ ਪੁੱਛੇ ਤੂੰ ਰਹਿਣਾ ਕਿੱਥੇ ਆ ਓਏ? ਖੱਟਰ ਸਾਹਿਬ, ਮੇਰੀ ਆਦਤ ਨਹੀਂ ਕਦੇ ਮੈਂ ਜ਼ਿਆਦਾ ਇੱਜ਼ਤ ਤੋਂ ਬਗੈਰ ਕਦੇ ਬੋਲਿਆ ਨਹੀਂ, ਪਰ ਜਦੋਂ ਸਾਡੇ ਪੁੱਤ ਦੀ ਜਾਨ ਚਲੀ ਗਈ, ਸਾਡੇ ਭਰਾ ਦੀ ਜਾਨ ਚਲੀ ਗਈ, ਆ ਚੰਡੀਗੜ੍ਹ ਜਿਹੜਾ ਉਹ ਪੰਜਾਬ ਦਾ ਹੈ ਜਿੱਥੇ ਤੇਰੀ ਕੋਠੀ ਹੈ ਖੱਟਰ, ਜਿਹੜਾ ਤੂੰ ਪਾਣੀ ਪੀਣਾ, ਜਿਹੜਾ ਤੂੰ ਹਵਾ ਲੈਣਾ, ਉਹ ਤੂੰ ਪੰਜਾਬ ਦਾ ਲੈਣਾ ਹੈ। ਤੇ ਤੂੰ ਇੱਕ ਪੰਜਾਬੀ ਆ, ਮੋਰ ਓਵਰ ਤੂੰ ਇੱਕ ਪੰਜਾਬੀ ਹਿੰਦੂ ਆ, ਤੇ ਤੈਨੂੰ ਸ਼ਰਮ ਨਾ ਆਈ ਵੀ ਤੂੰ ਆਪਣੇ ਵਾਰਸਾਂ ਤੇ ਆਪਣੇ ਉੱਤੇ ਇੱਥੇ ਗੋਲੀਆਂ ਚਲਵਾ ਰਿਹਾ? ਜਰਾ ਸੋਚਿਆ ਨਹੀਂ ਗਿਆ। ਇਹ ਕੀ ਹੈ? ਤਾਂ ਦਿਨ ਲੰਘ ਜਾਂਦੇ ਆ, ਦਿਨ ਲੰਘ ਜਾਂਦੇ ਆ, ਪਤਾ ਨਹੀਂ ਲੱਗਦਾ। ਇਹ ਤੁਸੀਂ ਆਪਣੇ ਲੰਬੇ ਸਮੇਂ ਤੱਕ ਇਹ ਤੁਸੀਂ ਦੁਸ਼ਮਣੀਆਂ ਪਾ ਰਹੇ ਹੋ, ਜਿਹੜੀਆਂ ਕਿ ਦਰਾਰਾਂ ਇਹ ਭਰਨੀਆਂ ਨਹੀਂ ਗੀਆਂ। ਇਹ ਸਾਨੂੰ ਮੈਂ ਇੱਕ ਗੱਲ ਮੈਂ ਜ਼ਰੂਰ, ਸਾਨੂੰ ਦੁੱਖ ਵੀ ਆ ਵੀ ਅਸੀਂ ਸਿਆਸੀ ਪਾਰਟੀਆਂ ਦੇ ਆ, ਪਰ ਸਾਨੂੰ ਔਖਾ ਹੋ ਗਿਆ ਇਸ ਕਰਕੇ ਵੀ ਸਿਆਸੀ ਪਾਰਟੀਆਂ ਦੇ ਅਸੀਂ ਜਾ ਨਹੀਂ ਸਕਦੇ ਉੱਥੇ। ਸਾਨੂੰ ਕਿਸਾਨ ਲੀਡਰ ਨੇ ਜਿਹੜੇ ਉਹ ਸਾਨੂੰ ਐਂਟਰ ਨਹੀਂ ਹੋਣ ਦਿੰਦੇ। ਨਹੀਂ ਇਹਨਾਂ ਦੇ ਜਵਾੜਿਆਂ ਚੋਂ ਇਹਨਾਂ ਤੋਂ ਇਹਨਾਂ ਦੇ ਪੱਟ ਦਿੰਦੇ, ਇਹਨਾਂ ਦੇ ਦੰਦ ਜੇ ਸਾਰੇ ਜਿਹੜੇ ਇਹ ਫਿਰਦੇ ਆ ਬੋਲਦੇ, ਨਾਲੇ ਜਿਹੜੇ ਇਹਨਾਂ ਦੇ ਉੱਥੇ ਅਫਸਰ ਖੜੇ ਆ, ਇਹਨਾਂ ਦੀ ਹਿੰਮਤ ਆ ਕੋਈ? ਉਹ ਨਿਹੱਤੇ ਵਿਚਾਰੇ ਬੱਚਿਆਂ ਤੇ ਤੁਸੀਂ ਚਲਾਉਂਦੇ ਹੋ।
ਤੇ ਸਾਡਾ ਹਜੇ ਕੋਈ ਪਤਾ ਨਹੀਂ। ਜੇ ਹੁਕਮ ਹੋਇਆ ਲੀਡਰਸ਼ਿਪ ਦਾ ਤਾਂ ਸਾਨੂੰ ਦਿੱਲੀ ਦਾ ਪ੍ਰਧਾਨ ਮੰਤਰੀ ਹਾਊਸ 'ਚ ਵੀ ਜਾਣਾ ਆਉਂਦਾ, ਸਾਨੂੰ ਰਾਸ਼ਟਰਪਤੀ ਹਾਊਸ ਵੀ ਜਾਣਾ ਆਉਂਦਾ। ਇਹ ਫਿਕਰ ਨਾ ਕਰਿਓ ਕਿਤੇ। ਅੱਗੇ ਵੀ ਅਸੀਂ ਸਵਾ ਸਾਲ ਬੈਠੇ, ਅਸੀਂ ਕੁਝ ਵੀ ਕਰ ਸਕਦੇ ਕਿਸੇ ਹੱਦ ਤੱਕ।
ਸਰ, ਕਿਸਾਨ
ਰਾਤ ਨੂੰ ਸੌਣ ਲੱਗੇ ਸੋਚਿਓ, ਇਹ ਨਾ ਪਤਾ ਲੱਗੇ ਵੀ ਕਮਰੇ 'ਚ ਹੀ ਵੜ ਗਏ। ਰਾਤ ਨੂੰ ਵੀ ਗਲਾ ਦੱਬਿਆ ਜਾ ਸਕਦਾ। ਮੈਂ ਡਰਾਉਣ ਵਾਲੀ ਗੱਲ ਨਹੀਂ ਕਰਦਾ, ਪਰ ਬਹੁਤ ਦੁਖੀ ਹੋ ਕੇ ਇਹ ਅੱਜ ਗੱਲਾਂ ਕਹਿਣੀਆਂ ਪੈ ਰਹੀਆਂ। ਮਨ ਦੁਖਦਾ ਏ ਵੀ ਅੱਜ ਅਸੀਂ ਯਾਰ ਬੇਬਸ ਹੋਏ ਬੈਠੇ ਹਾਂ। ਸਾਡੇ ਸਿੱਧੇ ਪੰਜਾਬ 'ਚ ਆ ਕੇ 5-5 ਕਿਲੋਮੀਟਰ ਐਂਟਰ ਕਰਕੇ ਤੁਸੀਂ ਟਰੈਕਟਰ ਭੰਨੇ। ਅੱਜ ਸਾਡਾ ਬੱਸ ਨਹੀਂ ਪੈ ਰਿਹਾ। ਜਿਸ ਤਰੀਕੇ ਨਾਲ ਤੁਸੀਂ ਸਾਨੂੰ ਤੰਗ ਕੀਤਾ ਏ, ਜਿਸ ਤਰੀਕੇ ਨਾਲ ਤੁਸੀਂ ਸਾਨੂੰ ਅੱਜ ਸਾਡੀਆਂ ਮਾਵਾਂ ਨੂੰ ਰਵਾਇਆ ਏ, ਇਹ ਇਕੱਲਾ ਮੈਂ ਬੋਲ ਨਹੀਂ ਰਿਹਾ। ਇਹ ਉਹ ਤੁਸੀਂ ਗੱਲਾਂ ਜਿਹੜੀਆਂ ਉਹ ਯਾਦ ਰੱਖੋਗੇ। ਮੈਂ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਦੁਬਾਰਾ, ਜੇ ਸੀਐਮ ਆ ਪੰਜਾਬ ਦਾ, ਜੇ ਤੈਨੂੰ ਸੀਐਮ ਬਣਾਇਆ ਲੋਕਾਂ ਨੇ, ਖੱਟਰ ਤੇ, ਹੋਮ ਮਿਨਿਸਟਰ ਤੇ, ਡੀਜੀਪੀ ਤੇ, ਬਾਕੀ ਛੱਡੋ ਥੱਲੇ ਕਿਸੇ ਦੇ ਪਰਚੇ ਪੁਰਚੇ ਕੋਈ ਦਰਜ ਕਰਨ ਦੀ ਲੋੜ ਨਹੀਂ। ਕਿਸੇ ਸਿਪਾਹੀ ਕਾਂਸਟੇਬਲ ਤੇ ਉਹਨਾਂ ਦੇ ਕਾਹਦਾ ਪਰਚਾ ਦਰਜ ਕਰਨਾ, ਉਹਨਾਂ ਦਾ ਹੁਕਮ ਉੱਤੋਂ ਆਇਆ। ਇਹ ਤਿੰਨਾਂ ਦੇ ਉੱਤੇ FIR ਕਰ, ਜਿਹਦੇ ਤੇਰੇ ਪੱਟਾਂ 'ਚ ਜਾਨ ਆ, ਤਾਂ ਇਹਨਾਂ ਨੂੰ ਪਤਾ ਲੱਗੂਗਾ।
ਕਿਸਾਨ ਲੀਡਰ ਵੀ ਇਹੀ ਮੰਗ ਕਰ ਰਹੇ ਕਿ 302 ਦਾ ਪਰਚਾ ਕਰੇ ਪੰਜਾਬ ਸਰਕਾਰ ਹਰਿਆਣਾ ਦੇ ਸੀਐਮ ਤੇ।
ਤੇ ਹੋਰ ਕੀ ਗਲੇ 'ਚ ਹਾਰ ਪਾਉਣਾ ਉਹਦੇ? ਹੋਰ ਉਹਦਾ ਕੀ ਕਰਨਾ ਏ? ਬੰਦਾ ਮਾਰਤਾ, ਜੇ ਇੱਕ ਤੁਹਾਡਾ ਕੋਈ ਬੰਦਾ ਮਰਦਾ ਏ ਤੇ ਉਹਤੇ ਕੀ ਪਰਚਾ ਦਰਜ ਹੁੰਦਾ ਏ ਬਈ? ਉਹੀ ਕਾਨੂੰਨ ਸਭ ਲਈ ਆ, ਖੱਟਰ ਲਈ ਅਲੱਗ ਕਾਨੂੰਨ ਆ। ਜੇ ਅਸੀਂ ਗੱਲ ਕਰਦੇ ਆ, ਇੱਕ ਮੈਂ ਹੋਰ ਬੇਨਤੀ ਕਰ ਦਵਾਂ, ਇਸ ਵੇਲੇ ਮੌਕਾ ਨਹੀਂ ਹੋਏ, ਬੜੇ ਸਤਿਕਾਰਯੋਗ ਹੋ ਤੁਸੀਂ ਕਿਸਾਨ ਲੀਡਰ। ਜੇ ਡੱਲੇਵਾਲ ਸਾਹਿਬ, ਪੰਧੇਰ ਸਾਹਿਬ ਜਾਂ ਹੋਰਾਂ ਨੇ, ਸਾਡੇ ਤੇਜਵੀਰ ਹੋਣੀ ਨੇ, ਮੰਗਟ ਸਾਹਿਬ ਹੋਰ ਹੋਣੀ ਗਰੁੱਪ ਨੇ, ਜੇ ਉਹਨਾਂ ਨੇ ਐਜੀਟੇਸ਼ਨ ਖੜਾ ਹੀ ਕਰ ਲਿਆ ਤੇ ਫਿਰ ਆਪਾਂ ਜਿਹੜੇ ਪਿੱਛੇ ਬੈਠੇ ਆ, ਹੁਣ ਇਹ ਨਾ ਦੇਖੋ ਵੀ ਕ੍ਰੈਡਿਟ ਕਿਹਨੂੰ ਮਿਲਣਾ। ਹੁਣ ਮਰਿਆ ਤਾਂ ਕਿਸਾਨ ਆ, ਤੇ ਉਹ ਵੀ 3 ਕਿੱਲੇ ਵਾਲਾ ਕਿਸਾਨ ਆ, ਉਹ ਮਰਿਆ। ਤੇ ਤੁਸੀਂ ਸਾਰੀਆਂ ਲੜਾਈਆਂ ਛੱਡ ਕੇ, ਸਭ ਕੁਝ ਛੱਡ ਕੇ ਆਪ ਪਹੁੰਚੋ ਬਾਰਡਰਾਂ ਤੇ, ਆਪ ਇਹਦਾ ਹੱਲ ਕਰੋ। ਇਹ ਨਾ ਤਮਾਸ਼ਾ ਲਾਓ ਵੀ ਸਾਨੂੰ ਉਹਨੇ ਪੁੱਛਿਆ ਨਹੀਂ, ਸਾਨੂੰ ਸੱਦਾ। ਇਹ ਕਿਸੇ ਨੇ ਵਿਆਹ ਰੱਖਿਆ ਕੁੜੀ ਦਾ ਜਾਂ ਪੁੱਤ ਦਾ ਆਪਣਾ ਵੀ ਤੁਹਾਨੂੰ ਸੱਦਾ ਦਊਗਾ? ਸਾਰੀਆਂ ਯੂਨੀਅਨਾਂ ਜਿਨ੍ਹਾਂ ਤੇ ਤੁਹਾਡੇ ਯਾਰ ਲੋਕ ਇੰਨਾ ਵਿਸ਼ਵਾਸ ਕਰਦੇ ਆ, ਤੁਹਾਡੇ ਇੱਕ ਸੱਦੇ ਤੇ ਲੋਕ ਜਾਨਾਂ ਦੇਣ ਤੱਕ ਆ ਜਾਂਦੇ ਆ, ਕਿਉਂ ਨਹੀਂ ਤੁਸੀਂ ਨਾਲ ਨਿਕਲਦੇ? ਸਾਰੇ ਇਕੱਠੇ ਹੋ ਕੇ ਉਹਨਾਂ ਦਾ ਸਾਥ ਦਿਓ। ਦੋਨੋਂ ਇੱਕ ਪਾਸੇ ਧਰਨਾ ਹੈ, ਦੂਜੇ ਪਾਸੇ ਲੀਡਰਸ਼ਿਪ ਘੱਟ ਰਹਿ ਗਈ ਜਿੱਥੇ ਇਹਨਾਂ ਨੇ ਇਹ ਗੱਲ ਕਰ ਲਈ, ਤੇ ਦੋਨੋਂ ਜਾਣੇ ਉਹ ਕਿੱਥੇ ਕਿੱਥੇ ਜਾਣ। ਇੱਕ ਬਿਮਾਰ ਹੋ ਗਏ ਡੱਲੇਵਾਲ ਸਾਹਿਬ, ਮੇਰਾ ਕੋਈ ਕਿਸੇ ਨਾਲ ਨੀਤੀ ਰਿਸ਼ਤਾ ਨਹੀਂਗਾ, ਪਰ ਜਦੋਂ ਹੁਣ ਇੱਕ ਨੇ ਵੰਗਾਰ ਹੀ ਦਿੱਤਾ ਤੇ ਫਿਰ ਪਿੱਛੇ ਮੁੜਨ ਦਾ ਹੁਣ ਕੋਈ ਹੱਲ ਨਹੀਂ, ਕੋਈ ਹਾਲ ਨਹੀਂ। ਇਹ ਗੱਲਾਂ ਜਿਹੜੀਆਂ ਗੱਲਾਂ ਬਾਤ ਕਰਦੇ ਆ, ਇੱਕ ਅਨੁਰਾਗ ਠਾਕੁਰ ਜਿਹਾ ਇਹ ਸਲਾਹ ਦੇਣ ਲੱਗ ਜਾਂਦਾ। ਦੇਖੋ ਕਿਵੇਂ ਕਿਸਾਨਾਂ ਨੂੰ ਵੰਡਣ ਦੀ ਕੋਸ਼ਿਸ਼ ਕੀਤੀ ਵੀ ਯੂਪੀ ਵਾਲਿਆਂ ਨੂੰ ਰੋਕ ਲਈਏ, ਹਰਿਆਣੇ ਵਾਲਿਆਂ ਨੂੰ ਰੋਕ ਲਈਏ ਆ 25 ਰੁਪਏ ਦੇ ਕੇ ਗੰਨੇ ਦੇ। ਇਹ ਚਲਾਕੀ ਦੇਖੋ, ਰਾਤ ਦੇ 10:30 ਵਜੇ ਪ੍ਰੈਸ ਕਾਨਫਰੰਸ ਕਰ ਰਹੇ ਆ। ਇਹ ਅਸਲੀ ਲੂੰਬੜੀ ਇਹ ਆ। ਇਹਨੂੰ ਪਹਿਲਾਂ ਵੀ ਮੈਂ ਜਵਾਬ ਦਿੱਤਾ ਸੀ ਪਾਰਲੀਮੈਂਟ 'ਚ, ਉਦੋਂ ਵੀ ਇਹੀ ਵੱਡਾ ਟੱਪੂ ਟੱਪੂ ਕਰਦਾ ਸੀ, ਹਰਸਿਮਰਤ ਦੇ ਨਾਲ ਰਲਿਆ ਹੋਇਆ। ਇਹ ਅਸਲੀ ਕੰਡੇ ਤਾਂ ਇਹਨਾਂ ਨੇ ਬੀਜਿਆ ਅਕਾਲੀਆਂ ਨੇ। ਇਹ ਹਰਸਿਮਰਤ ਆ ਜਿਹੜੀ ਅਸਲੀ ਮਾਰਦੀ ਆ ਗੱਲਾਂ। ਹੁਣ ਵੀ ਸਮਝੌਤਾ ਕਰਨ ਨੂੰ ਤਿਆਰ ਸੀ, ਦੇਖੋ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਹੁਣ ਵੀ ਸਮਝੌਤਾ ਕਰਨ ਨੂੰ ਬੀਜੇਪੀ ਨਾਲ ਤਿਆਰ ਸੀ। ਇਹ ਹਰਸਿਮਰਤ ਆ ਜਿਹਨੇ ਪਹਿਲਾਂ ਸਭ ਤੋਂ ਵਿੱਚ ਪੰਜਾਬ ਦੇ ਬਹਿ ਕੇ ਸਾਈਨ ਕੀਤੇ ਵੀ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ। ਕੰਡੇ ਇਹਨਾਂ ਦੇ ਬੀਜੇ ਹੋਏ ਨੇ, ਇਹ ਪਰਿਵਾਰ ਦੇ ਬੀਜੇ ਹੋਏ ਆ। ਹੁਣ ਵੀ ਗੋਡੇ ਟੇਕ ਕੇ ਸਮਝੌਤਾ ਕਰ ਲਓ ਜੀ, ਕੋਈ ਇਹਨਾਂ ਨੂੰ ਫਿਕਰ ਨਹੀਂ ਕਿ ਪੰਜਾਬ ਜਾਵੇ ਕਿੱਥੇ ਜਾ। ਇਹਨਾਂ ਨੂੰ ਇਹ ਆ ਵੀ ਬੀਬੀ ਹਰਸਿਮਰਤ ਕੌਰ ਕਿਵੇਂ ਪਾਰਲੀਮੈਂਟ 'ਚ ਵੜ ਕੇ ਉਹਦਾ ਕੋਠੀ ਰਹਿ ਜੇ ਦਿੱਲੀ ਦੀ, ਘਰ ਕਿਵੇਂ ਰਹਿ ਜੇ ਉਹਦਾ, ਮਰ ਜੇ ਦੁਨੀਆ। ਆ ਸਭ ਤੋਂ ਵੱਡੇ ਮੈਂ ਸੁਣ ਲਓ, ਆ ਮਨਪ੍ਰੀਤ ਬਾਦਲ, ਇਹਨੂੰ ਸਭ ਤੋਂ ਅੱਗ ਲੱਗੀ ਆ ਵੀ ਲਾਓ ਰਾਸ਼ਟਰਪਤੀ ਰਾਜ ਪੰਜਾਬ 'ਚ, ਬੀਜੇਪੀ ਵਾਲਿਆਂ ਨੂੰ ਵੀ ਲਾਓ ਰਾਸ਼ਟਰਪਤੀ ਰਾਜ ਪੰਜਾਬ 'ਚ। ਇਹਨੂੰ ਸਭ ਤੋਂ ਪਹਿਲਾਂ ਇਹਨੂੰ ਇਹ ਇਹੋ ਜਿਹੀਆਂ ਚਲਾਕੀਆਂ ਕਰਦਾ ਹੈ। ਬਹੁਤ ਅਸੀਂ ਪੀੜਾ 'ਚ ਹਾਂ, ਬਹੁਤ ਤਕਲੀਫ 'ਚ ਹਾਂ, ਕੋਈ ਸ਼ਬਦ ਨਹੀਂ ਗੇ, ਪਰ ਜੋ ਹੁਕਮ ਲਾਉਣਗੇ, ਜੋ ਹੁਕਮ ਲਾਉਣਗੇ, ਸਿਆਸੀ ਕੋਈ ਗੱਲ ਨਹੀਂ, ਕਿਸੇ ਦੀ ਵੋਟ ਦੀ ਨਹੀਂ ਕੋਈ ਗੱਲ ਨਹੀਂ। ਐਵੇਂ ਕਹਿ ਦਿੰਦੇ ਆ ਹਰ ਪਾਸੇ ਸਿਆਸੀ ਲੀਡਰ ਰਾਜਨੀਤੀ ਕਰਦੇ ਆ। ਉਹ ਸਿਆਸੀ ਲੀਡਰ ਕੁਛ ਵੀ ਕਰਦੇ ਹੁਣ ਹੈ ਤਾਂ ਲੋਕਾਂ ਚੋਂ, ਲੋਕ ਹੀ ਚੁਣਦੇ ਆ, ਲੋਕ ਹੀ ਬਣਾਉਂਦੇ ਆ ਉਹਨਾਂ ਨੂੰ। ਕਿਸੇ ਤੇ ਵਿਸ਼ਵਾਸ ਵੀ ਕਰੀਦਾ ਹੁੰਦਾ, ਇਹ ਥੋੜ੍ਹੀ ਆ ਵੀ ਹਰ ਬੰਦਾ ਚਲਾਕੀ ਤੇ ਹੀ ਰਹਿੰਦਾ। ਪਰ ਤੁਸੀਂ ਜੋ ਹੁਕਮ ਕਰੋਗੇ ਕਿਸਾਨ ਜਥੇਬੰਦੀਆਂ ਵਾਲੇ, ਅਸੀਂ ਹਰ ਵੇਲੇ ਆ ਸਾਰੇ ਖੜੇ ਆ। ਮੂਹਰੇ ਲਾਉਂਗੇ ਮੂਹਰੇ ਲੱਗ ਜਾਂਗੇ, ਕਹਿ ਕੇ ਤਾਂ ਦਿਓ, ਹੁਕਮ ਤਾਂ ਕਰੋ। ਕੋਈ ਕ੍ਰੈਡਿਟ ਨਹੀਂ, ਕ੍ਰੈਡਿਟ ਤਾਂ ਤੁਹਾਡਾ, ਤੁਸੀਂ ਆਪਾਂ ਕ੍ਰੈਡਿਟ ਕੀ ਲੈਣਾ ਇਹ 'ਚ ਬਈ, ਆਪਣੇ ਘਰ ਦੀ ਗੱਲ ਆ, ਇਹਦੇ ਵਿੱਚ ਕੀ ਕ੍ਰੈਡਿਟ ਲਊਗਾ ਕੋਈ? ਇਸੇ ਗੱਲ ਪਿੱਛੇ ਅੱਧੇ ਤਾਂ ਇਸੇ ਗੱਲ ਕਰਕੇ ਡਰੇ ਬੈਠੇ ਨੇ, ਉਹ ਪਿੱਛੇ ਬੈਠੇ ਰਹਿੰਦੇ ਆ ਕਿਉਂ ਵੀ ਜਾ ਕੇ ਪਤਾ ਨਹੀਂ ਕਿਹਨੇ ਕਹਿ ਦੇਣਾ ਵੀ ਤੂੰ ਆ ਗਿਆ ਲੈ ਕ੍ਰੈਡਿਟ ਲੈ। ਸਭ ਤੋਂ ਵੱਡੀ ਗੱਲ ਆ, ਇਸ ਗੱਲ ਨੂੰ ਛੱਡ ਕੇ ਪੰਜਾਬ ਦੀ ਲੜਾਈ ਲੜੀਏ, ਕਿਵੇਂ ਇਕੱਠੇ ਹੋ ਕੇ ਕੰਮ ਕਰਨਾ ਛੱਡ ਦਿਓ। ਕਾਂਗਰਸ ਨੇ ਆਹ ਨਹੀਂ ਕੀਤਾ ਸੀ, ਇਹ ਵੀ ਸੀਗੇ ਜੀ, ਹੁਣ ਬੀਜੇਪੀ ਆ ਜੀ, ਹੁਣ ਆਮ ਆਦਮੀ ਜੀ, ਇਹ ਸਾਰੀਆਂ ਗੱਲਾਂ ਚੱਲੀ ਜਾਣੀਆਂ। ਇਹ ਤਾਂ ਅਸੀਂ ਹੈਗੇ ਹੀ ਆ ਸਿਆਸਤ ਕਰਨ ਨੂੰ, ਕਰੀ ਹੋ ਜਾਣੀਆਂ, ਇਲੈਕਸ਼ਨ ਆ ਹੀ ਜਾਣੀਆਂ, ਫੈਸਲਾ ਲੋਕਾਂ ਨੇ ਕਰਨਾ। ਪਰ ਇਹ ਮੌਕਾ ਐਸਾ ਮੂੰਹ ਤੋੜ ਜਵਾਬ ਦਈਏ, ਇਹ ਹੱਲ ਹੋਰ ਕੋਈ ਨਹੀਂਗਾ। ਕਿਉਂਕਿ ਬਹੁਤ ਮੈਂ ਜਿਹਦੇ ਨਾਲ ਵੀ ਗੱਲ ਕੀਤੀ ਆ, ਉਹ ਇਹੀ ਕਹਿੰਦਾ ਵੀ ਜਿੰਨਾ ਤੁਸੀਂ ਇਹ ਸਖਤੀ ਨਾਲ ਇਹਨਾਂ ਦਾ ਵਿਰੋਧ ਕਰ ਸਕਦੇ ਕਰੋ, ਕਿਉਂਕਿ ਇਸ ਵੇਲੇ ਪੂਰੀ ਤਾਨਾਸ਼ਾਹੀ ਚੱਲ ਰਹੀ ਹੈ। ਦੋਨੋਂ ਸਰਕਾਰਾਂ ਜਿਹੜੀਆਂ ਰਲੀਆਂ ਆਪਸ ਵਿੱਚ, ਦੋਨੋਂ ਸਰਕਾਰਾਂ ਤੋਂ ਬਗੈਰ ਮੈਨੂੰ ਦੱਸੋ ਕਿਵੇਂ ਉਹ ਡਰੋਨ ਇੱਧਰ ਆ ਸਕਦੇ ਆ? ਪਾਕਿਸਤਾਨ ਦਾ ਡਰੋਨ ਆਉਂਦਾ, ਕਿਵੇਂ ਸਿੱਟਿਆ ਜਾਂਦਾ? ਜਦੀ ਪੰਜਾਬ ਪੁਲਿਸ ਹੀ ਸਿੱਟਦੀ ਆ। ਤੇ ਹੁਣ ਪੰਜਾਬ ਪੁਲਿਸ ਬਹੁਤ ਤਕੜੀ ਪੁਲਿਸ ਆ, ਬਾਰਡਰ ਤੇ ਨਹੀਂ ਕਦੇ ਖੰਘਣ ਦਿੱਤਾ, ਅੱਤਵਾਦ ਨਹੀਂ ਖੰਘਣ ਦਿੱਤਾ। ਸਾਡੀ ਪੁਲਿਸ ਕਮਜ਼ੋਰ ਨਹੀਂ ਗੀ। ਇਹ ਨਾ ਤੁਸੀਂ ਪੰਗਾ ਪਵਾ ਲਿਓ ਕਿਤੇ ਸਾਡੀ ਪੁਲਿਸ ਨੂੰ ਵੀ, ਪੰਜਾਬ ਪੁਲਿਸ ਨੂੰ ਠੋਕਣਾ ਪੈ ਜੇ ਤੁਹਾਡੇ ਪਰ ਫੈਰ। ਉਹ ਨੌਬਤ ਨਾ ਖੜੀ ਕਰ ਦਿਓ, ਕਿਉਂਕਿ ਉਹ ਵੀ ਕਿਸਾਨਾਂ ਦੇ ਪੁੱਤ ਨੇ, ਉਹ ਵੀ ਮਜ਼ਦੂਰਾਂ ਦੇ ਪੁੱਤ ਨੇ। ਸਾਂਭ ਲਓ ਜੇ ਇੱਕ ਹਾਲਾਤ ਸਾਂਭ ਸਕਦੇ ਹੋ। ਨਹੀਂ, ਨਾ ਅਸਲੇ ਦੀ ਕਮੀ ਆ, ਨਾ ਗੋਲੀਆਂ ਦੀ ਕਮੀ ਆ, ਨਾ ਸ਼ਹਾਦਤਾਂ ਦੇਣ ਵਾਲਿਆਂ ਦੀ ਕਮੀ ਆ ਪੰਜਾਬ 'ਚ। ਇਸ ਕਰਕੇ ਪਿੱਛੇ ਹਟਣ ਦੀ ਗੱਲ ਕਰੋ, ਕਿਉਂਕਿ ਸਾਡਾ, ਹਾਂ ਤੁਸੀਂ ਕਹਿ ਦਿਓ ਵੀ ਇੰਨੇ ਬੰਦੇ ਆਉਣ ਇਕੱਲੇ, 1000 ਬੰਦਾ ਆ ਜੇ ਨਫਤਾ, ਕੋਈ ਉਹਦੇ ਕੋਲ ਕੋਈ ਵੈਪਨ ਨਹੀਂ ਚਾਹੀਦਾ, ਕੋਈ ਡੰਡਾ ਨਹੀਂ ਚਾਹੀਦਾ, ਤੁਸੀਂ ਕੋਈ ਗੱਲ ਤਾਂ ਕਰੋ। ਉਦੋਂ ਮਾੜੀ ਆਮ ਆਦਮੀ ਪਾਰਟੀ ਆ, ਜਦੋਂ ਉੱਥੇ ਜਗ੍ਹਾ ਦੇਣ ਨੂੰ ਉਹਨਾਂ ਨੇ ਕਿਹਾ, ਚਾਹੇ ਕੋਈ ਜਗ੍ਹਾ ਦੇ ਦੇਣ, ਚਾਹੇ ਉਹਨੂੰ ਜੇਲ੍ਹ ਬਣਾ ਦੇਣ, ਜਾਣ ਨੂੰ ਤਿਆਰ ਆ, ਕਿਤੇ ਬੈਠਣ ਨੂੰ ਜਗ੍ਹਾ ਤਾਂ ਦਿਓ। ਇਹ ਕਹਿੰਦੇ ਨਹੀਂ ਜੀ, ਅਸੀਂ ਉਹ ਗਰਾਊਂਡ ਨਹੀਂ ਦੇਣਾ। ਚਾਹੇ ਉਹਨੂੰ ਜੇਲ੍ਹ 'ਚ ਬਣਾ ਦੇਣ, ਕੁਛ ਬਣਾ ਦੇਣ। ਜੇਲ੍ਹ ਕੀ ਬਣਾ ਦੇਣਗੇ ਉਹਦੀ? ਜੇਲ੍ਹ ਤਾਂ ਹੁਣ ਵੀ ਬਣਾਈ ਹੋਈ ਆ, ਜਿੱਥੇ ਬੈਠੇ ਆ ਉਹ ਜੇਲ੍ਹ ਹੀ ਆ, ਉਹ ਬਾਰਡਰ ਹੀ ਆ। ਇੰਨੀਆਂ ਗੱਲਾਂ ਕਹਿੰਦੇ ਹੋਏ ਤੁਹਾਡਾ, ਤੁਸੀਂ ਆਏ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਹਿੰਦ, ਜੈ ਕਿਸਾਨ, ਜੈ ਜਵਾਨ।
ਬਿੱਟੂ ਜੀ, ਦੂਸਰੀ ਗੱਲ ਅੱਜ ਜਿਹੜਾ ਬਿੱਟੂ ਜੀ ਜਿਹੜਾ
ਸਰ, ਇੱਕ ਕਿਵੇਂ ਦੇਖਦੇ ਹੋ ਕਿ ਲੁਧਿਆਣੇ ਦੇ ਲੋਕ ਜਿਹੜੇ ਸਹਿਮੇ ਹੋਏ ਆ, 2 ਦਿਨ ਪਹਿਲਾਂ ਜਿਹੜੀ ਗੈਂਗਵਾਰ ਹੋਈ ਹੈ, ਸ਼ਰੇਆਮ ਜਿਹੜੇ ਇੱਕ ਦੂਜੇ ਤੇ ਗੋਲੀਆਂ ਚਲਾਈਆਂ ਗਈਆਂ?
ਅਫਸਰਾਂ ਨਾਲ ਮੀਟਿੰਗ ਕਰਨੀ ਆ। ਅਸੀਂ ਸਰਕਾਰ ਸੀ, ਸਾਰੇ ਐਮਐਲਏ ਹਰ ਵੀਕਲੀ ਮੀਟਿੰਗ ਕਰਦੇ ਸੀ, ਕੋਆਰਡੀਨੇਸ਼ਨ ਰੱਖਦੇ ਸੀ, ਯਾਰ ਆਹ ਗਲਤ ਕੰਮ ਹੋ ਰਿਹਾ, ਇਹਨੂੰ ਕਿਵੇਂ ਰੋਕਣਾ, ਕੀ ਪਲੈਨਿੰਗ ਕਰਨੀ ਆ। ਉਰੇ ਕੋਈ ਹੈ ਹੀ ਨਹੀਂ। ਇਸ ਕਰਕੇ ਇਹ ਹਾਲ ਹੋਰ ਮਾੜੇ ਹੋਣੇ ਆ, ਮੇਰੀ ਗੱਲ ਯਾਦ ਰੱਖਿਓ। ਹਾਲ ਇਹ ਚੰਗੇ ਨਹੀਂ ਹੋਣੇ, ਹੋਰ ਮਾੜੇ ਹੋਣੇ ਆ।
ਬਿੱਟੂ ਜੀ, ਜਿਵੇਂ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਡਿਬਰੂਗੜ੍ਹ ਤੋਂ ਪੰਜਾਬ ਸ਼ਿਫਟ ਕਰਨ ਲਈ ਕਿਹਾ ਜਾ ਰਿਹਾ, ਉਹਨਾਂ ਦੀ ਮਾਂ ਅੱਜ ਭੁੱਖ ਹੜਤਾਲ ਤੇ ਦਰਬਾਰ ਸਾਹਿਬ ਦੇ ਵਿੱਚ ਬੈਠੇ ਨੇ।
ਅੰਮ੍ਰਿਤਸਰ
ਪੂਰੇ ਜ਼ਿਲ੍ਹਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮੰਗ ਪੱਤਰ ਦਿੱਤੇ ਐਨਐਸਏ ਹਟਾਉਣ ਨੂੰ, ਝੂਠੇ ਪਰਚੇ ਹਟਾਉਣ ਨੂੰ, ਕੀ ਕਹਿਣਾ ਚਾਹੁੰਦੇ ਤੁਸੀਂ?
ਚਲੋ ਉਹਦੇ ਬਾਰੇ ਤਾਂ central government ਜਾਂ ਸਟੇਟ ਗਵਰਨਮੈਂਟ ਦੋਨਾਂ ਨੇ ਫੈਸਲਾ ਕਰਨਾ ਹੈ। ਮੈਨੂੰ ਲੱਗਦਾ ਜਦੋਂ ਸਾਲ ਹੋ ਜਾਂਦਾ, ਉਹ ਦੁਬਾਰਾ ਰਿਵਿਊ ਅਗਲੇ ਸਾਲ ਲਈ ਕਰਨਾ ਪੈਂਦਾ ਹੈ। ਉਹ ਦੋਨੋਂ ਗਵਰਨਮੈਂਟਸ ਉਹ ਦੇਖ ਕੇ ਵੀ ਹੁਣ ਹਾਲਾਤ ਕਿਵੇਂ ਨੇ, ਕੀ ਨੇ, ਉਹਦੇ ਉੱਤੇ ਉਹ ਫੈਸਲਾ ਜ਼ਰੂਰ ਆ ਜਿਹੜੀ ਉਹ ਦੋਨੋਂ ਸਰਕਾਰਾਂ ਲੈਣਗੀਆਂ।
ਤੇ ਦੂਸਰੀ ਗੱਲ, ਜਿਹੜਾ ਕਾਂਗਰਸ ਤੇ ਉੱਥੇ ਸਮਝੌਤਾ ਹੋ ਗਿਆ, ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ? ਦਿੱਲੀ ਤੁਸੀਂ ਲੋਕ ਸਭਾ ਦੀ ਇਲੈਕਸ਼ਨ ਲੜੀ, ਜਿਹੜਾ ਉੱਥੇ ਉਹਨਾਂ ਨੇ ਕਿਹਾ 3 ਤੇ 4 ਲਈ ਸੀਟਾਂ ਤੇ
ਹੋ ਗਿਆ? ਨਹੀਂ, ਹਜੇ ਮੈਨੂੰ ਨਹੀਂ ਲੱਗਦਾ ਕੋਈ ਸਮਝੌਤਾ ਹੋਇਆ
ਹੋ ਗਿਆ ਜੀ, ਹੋ
ਹਾਂ, ਉਹਨਾਂ
ਹੋ ਗਿਆ ਜੀ।
4-3 ਦਾ।
ਹੈ ਜੀ।
4-3 ਦਾ ਦਿੱਲੀ ਦੇ ਵਿੱਚ।
ਕਿੱਥੇ ਹਜੇ ਕੋਈ ਅਨਾਉਂਸਮੈਂਟ
ਦਿੱਲੀ 'ਚ ਚੰਡੀਗੜ੍ਹ ਸੀਟ ਕਾਂਗਰਸ ਕੋਲੇ ਹੈ, ਦਿੱਲੀ ਦੇ ਵਿੱਚ 4-3।
ਨਹੀਂ? ਮੈਂ ਮੰਨ ਗਿਆ ਗੱਲ, ਪਰ ਹਜੇ ਕੋਈ
ਆਫੀਸ਼ੀਅਲ ਅਨਾਉਂਸਮੈਂਟ।
ਨਹੀਂ, ਜਿਵੇਂ ਉਹਨਾਂ
ਅਨਾਉਂਸਮੈਂਟ
ਸਰ, ਕਿਸ ਤਰ੍ਹਾਂ ਦੇਖਦੇ ਜੇ ਅਗਰ ਸਮਝੌਤਾ ਜਾਂਦਾ,
ਜੇ ਹੋ ਜਾਂਦਾ ਹੈਗਾ, ਜਿਵੇਂ ਦੇਖਦੇ ਹੋ
ਜੇ ਹੋ ਜਾਂਦਾ,
ਕਿਸ ਤਰ੍ਹਾਂ ਦੇਖਦੇ ਹੋ
ਨਹੀਂ,
ਉੱਥੇ
ਫਿਰ
ਪੰਜਾਬ ਦੀ
ਜੇ ਹੋ ਜਾਂਦਾ ਸਰ।
70%।
ਰਾਜਨੀਤੀ ਕਿੰਨੀ ਕੁ ਅਫੈਕਟਡ ਹੋਊਗੀ? ਕਿਉਂਕਿ ਆਪੋਜੀਸ਼ਨ ਤਾਂ ਖਤਮ ਹੀ ਹੋ ਜੂਗੀ ਲੱਗਦਾ।
ਹਾਂ, ਸਾਨੂੰ ਫਾਇਦਾ ਹੀ ਫਾਇਦਾ ਜੀ, ਕਾਂਗਰਸ ਨੂੰ ਫਾਇਦਾ ਹੀ ਫਾਇਦਾ।
ਆਪੋਜੀਸ਼ਨ ਖਤਮ।
ਕਿਹੜੀ ਆਪੋਜੀਸ਼ਨ ਚ? ਉਹ ਕਿੱਥੇ ਨੇ? ਉਹ ਤਾਂ ਸਰਕਾਰ 'ਚ ਨੇ,
ਤੁਸੀਂ ਤਾਂ ਹੈਗੇ ਹੋ ਸਰ ਆਪੋਜੀਸ਼ਨ ਆਪੋਜੀਸ਼ਨ ਹੀ
ਤੁਸੀਂ ਤਾਂ ਆਪੋਜੀਸ਼ਨ ਹੈਗੇ।
ਫਾਇਦਾ ਹੋ ਗਿਆ।
ਹੋ ਤੁਸੀਂ ਤਾਂ।
ਉਹ ਤਾਂ ਸਰਕਾਰ 'ਚ ਨੇ।
ਕਾਂਗਰਸ ਤਾਂ ਹੈਗੀ ਹੈ ਜੀ,
ਨਹੀਂ ਸਰ, ਕਾਂਗਰਸ ਤਾਂ ਆਪੋਜੀਸ਼ਨ ਚ ਆ, ਲੋਕਾਂ ਦੀ ਆਵਾਜ਼ ਤਾਂ ਕਾਂਗਰਸ ਚੱਕਦੀ ਪਈ ਹੈ ਨਾ।
ਇੱਥੇ ਤਾਂ ਆਪੋਜੀਸ਼ਨ ਹੈ ਜੀ।
ਮੈਂ ਕਹਿੰਦਾ ਉਰੇ ਉਹ ਸਰਕਾਰ 'ਚ ਨੇ ਨਾ, ਅਸੀਂ ਤਾਂ ਸਰਕਾਰ ਦੇ ਉਲਟ ਆ, ਜਿੱਥੇ ਵੀ ਸਰਕਾਰ ਆ ਉਹਦੇ ਉਲਟ ਆ।